ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਤੇ ਚਾਂਦੀਵਾਲਾ ਤੇ ਅਗਲਾ ਪਿੰਡ ਹੈ ਟਿੰਡੀਵਾਲ, ਜਿੱਥੇ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ।
ਟਿੰਡੀਵਾਲ।
ਤੇ ਪਰ ਅੱਜ 9 ਸਤੰਬਰ ਨੂੰ ਇੱਥੇ ਟੀਮ ਗਈ ਹੈ DTF ਦੀ ਤੇ ਨਾਲ ਫਿਰੋਜ਼ਪੁਰ ਦੇ DTF ਦੇ ਸਾਥੀ। ਇਹ ਅੰਮ੍ਰਿਤਪਾਲ ਜੀ ਬੈਠੇ ਆ, ਚਲਾ ਰਹੇ ਆ ਗੱਡੀ ਨੂੰ। ਜਗਪਾਲ ਬੰਗੀ ਜੀ, ਪਵਨ ਜੀ ਮੀਤ ਪ੍ਰਧਾਨ ਨੇ ਦੋਨੇ, ਤੇ ਬਾਈ ਜੀ ਇੱਥੋਂ ਫਿਰੋਜ਼ਪੁਰ ਤੋਂ ਵਰਿੰਦਰਪਾਲ ਸਿੰਘ। ਇਹ ਵਰਿੰਦਰਪਾਲ ਸਿੰਘ ਹੋਰਿਆਂ ਦੇ ਨਾਲ ਅਸੀਂ ਇਸ ਏਰੀਏ ਦੇ ਵਿੱਚ ਆਏ ਸੀ ਤਾਂ ਕਿ ਵੀ ਇੱਧਰ ਜਿੱਥੇ ਜਿੱਥੇ ਮਤਲਬ ਸਹਾਇਤਾ ਨਹੀਂ ਗਈ, ਉੱਥੇ ਜਾਇਆ ਜਾਵੇ।
ਉੱਪਰ ਤੱਕ ਪਾਣੀ ਨਿਕਲ ਗਿਆ ਇੱਧਰ।
ਤੇ ਆਹ ਸਾਰੀਆਂ ਫਸਲਾਂ ਮਰ ਚੁੱਕੀਆਂ ਨੇ ਤੇ ਪਰ ਆਹ ਫਸਲ ਦੇ ਵਿੱਚ ਵੀ ਪਾਣੀ ਅਜੇ ਖੜ੍ਹਾ। ਤੇ ਇਹ ਚਾਂਦੀਵਾਲਾ ਪਿੰਡ।
ਸਰ ਜੀ,
ਆਹ ਰੋਡ ਆ, ਦੇਖੋ, ਰੋਡ ਦੇ ਉੱਤੋਂ ਪਾਣੀ ਅੱਜ ਵੀ 9 ਸਤੰਬਰ ਨੂੰ ਵੀ ਲੰਘ ਰਿਹਾ ਹੈ ਜਿਹੜਾ।
ਇੱਧਰ ਬਣਾਓ ਵੀਡੀਓ, ਆਹ ਸਾਰਾ ਝੋਨਾ ਵਿੱਚ ਹੀ ਫੁੱਟ ਗਿਆ ਜੀ।
ਆਹ ਝੋਨਾ ਦੇਖੋ ਸਾਰਾ
ਵਿੱਚ ਹੀ ਫੁੱਟ ਗਿਆ ਸਰ।
ਪਾਣੀ ਦੇ ਵਿੱਚ ਹੀ ਹੋ ਗਿਆ।
ਦੂਜੇ ਪਾਸੇ ਦੇਖੋ ਜੀ, ਅੰਮ੍ਰਿਤਪਾਲ
ਤੇ ਇੱਧਰ ਆਹ ਝੋਨਾ ਬਿਲਕੁਲ ਮਰ ਚੁੱਕਿਆ ਤੇ ਪਾਣੀ ਅਜੇ ਵੀ ਸਪੀਡ ਨਾਲ ਵਹਿ ਰਿਹਾ। ਤੇ ਸਾਡੇ ਨਾਲ ਇੱਥੋਂ ਚਾਂਦੀਪੁਰ ਤੋਂ ਇੱਕ ਸਾਥੀ ਅਗਲੀ ਗੱਡੀ ਦੇ ਵਿੱਚ ਬੈਠਾ, ਉਹ ਅੱਗੇ ਤੁਰ ਕੇ ਦੱਸ ਰਿਹਾ ਸੀ ਵੀ ਕੋਈ ਟੋਆ ਵਗੈਰਾ ਨਹੀਂ ਹੈ ਰੋਡ ਦੇ ਵਿੱਚ, ਤਾਂ ਕਿ ਵੀ ਕਿਉਂਕਿ ਇਹ ਉਹ ਦੇਖੋ, ਇਸ਼ਾਰੇ ਕਰਕੇ ਦੱਸ ਰਿਹਾ ਵੀ ਆਓ ਅੱਗੇ ਜਾਂ ਇੱਧਰ ਦੀ ਕਰੋ ਸੜਕ ਤੋਂ, ਜੋ ਲਿੰਕ ਰੋਡ ਹੈ ਇਹ।
ਕੁਝ ਢਾਣੀਆਂ ਤੋਂ ਫੋਨ ਆਇਆ ਜੀ, ਜਿੱਥੇ ਅਜੇ ਤੱਕ ਰਸਦ ਨਹੀਂ ਪਹੁੰਚੀ।
ਹਾਂ, ਬਿਲਕੁਲ। ਉਸ ਤਰ੍ਹਾਂ ਢਾਣੀਆਂ ਦੇ ਲੋਕ ਬਾਹਰ ਨਿਕਲੇ ਬੈਠੇ ਆ ਸੜਕ ਦੇ ਉੱਤੇ ਆ ਕੇ, ਤਾਂ ਕਿ ਵੀ ਕੋਈ ਜੋ ਸਹਾਇਤਾ ਆਉਂਦੀ ਆ, ਉਹ ਰਿਸੀਵ ਕਰ ਸਕਣ।
ਕੋਈ ਨਹੀਂ, ਮੈਂ
ਇਹ ਪਾਣੀ ਅੱਜ ਵੀ
ਕੋਈ ਨਹੀਂ, ਮੈਂ
ਕਿੰਨੇ ਦਿਨਾਂ ਦਾ ਹੈ ਵਰਿੰਦਰ ਜੀ ਪਾਣੀ ਇੱਥੇ ਇਹ?
ਸਰ, ਅੱਜ 12 ਦਿਨ ਹੋ ਗਏ ਜੀ ਪਾਣੀ ਆਏ।
12 ਦਿਨ ਹੋ ਗਏ ਪਾਣੀ ਆਏ ਨੂੰ ਤੇ ਅੱਜ ਵੀ ਪੂਰੀ ਸਪੀਡ ਨਾਲ।
27 ਤਰੀਕ ਨੂੰ ਪਾਣੀ ਆਇਆ ਸੀ ਜੀ ਇੱਥੇ।
27?
ਹਾਂਜੀ, 27 ਅਗਸਤ।
ਅਗਸਤ ਨੂੰ ਪਾਣੀ ਇੱਥੇ ਆ ਗਿਆ ਸੀ। ਇਹ ਚਾਂਦੀਪੁਰਾ ਪਿੰਡ ਆ ਇਹ ਵਾਲਾ ਤੇ ਅੱਗੇ ਟਿੰਡੀ ਵਾਲਾ ਪਿੰਡ।
ਅਜੇ ਵੀ ਚੱਲੀ ਜਾਂਦਾ ਪਾਣੀ ਪੂਰਾ।
ਅਜੇ ਵੀ ਪਾਣੀ ਦੇਖੋ ਪੂਰੀ ਰਫ਼ਤਾਰ ਨਾਲ ਚੱਲ ਰਿਹਾ। ਤੇ ਇਹ ਜੋ ਉੱਚੇ ਥਾਵਾਂ ਤੇ ਫਸਲਾਂ ਕੁਛ ਐਂ ਲੱਗਦਾ ਜਿਵੇਂ ਹਰੀਆਂ ਖੜ੍ਹੀਆਂ, ਦੂਰੋਂ ਕੈਮਰੇ ਦੇ ਵਿੱਚ ਲੱਗੂਗਾ ਵੀ,
ਪਰ ਉਹ ਵੀ 10-15 ਮਣ ਝੋਨੇ ਵਾਲੀਆਂ ਹੀ ਖਤਮ ਹੀ ਨੇ ਉਹ ਵੀ।
ਹਾਂ, ਉਹ ਥੱਲੋਂ ਗਲੀ ਜਾਂਦਾ ਗਾ ਝੋਨਾ।
ਜਾਂਦੀ ਨਹੀਂ ਬਸ
ਉਹਨਾਂ ਦੇ ਮੁੱਢ ਗਲ ਗਏ ਨੇ ਸਾਰੇ।
ਹਾਂ, ਉਹਨਾਂ ਦੇ ਕਹਿੰਦੇ ਵੀ ਮੁੱਢ ਗਲ ਜਾਣੇ ਆ।
ਥੱਲੇ ਨਾ ਲੈਣ।
ਤੇ ਅੱਗੋਂ ਮਨ੍ਹਾ ਕਰਤਾ ਸਾਥੀ ਨੇ ਵੀ ਅੱਗੇ ਨਹੀਂ ਜਾਇਆ ਜਾ ਸਕਦਾ, ਕਿਉਂਕਿ ਪਾਣੀ ਦੇ ਵਹਾਅ ਨੇ ਰੋਡ ਦੇ ਵਿੱਚ ਟੋਏ ਬਣਾ ਦਿੱਤੇ ਆ।
ਇਹ ਜੋ ਘਰ ਹੈ, ਇਹਦੇ ਵਿੱਚ ਵੀ 12 ਦਿਨ ਪਹਿਲਾਂ ਪਾਣੀ 2-2 ਫੁੱਟ ਚਲਾ ਗਿਆ ਸੀ ਤੇ ਹੁਣ ਅਸੀਂ ਇੱਥੇ ਗੱਡੀ ਖੜ੍ਹੀ ਕਰਕੇ ਅੱਗੇ ਜਾ ਰਹੇ ਹਾਂ, ਕਿਉਂਕਿ ਗੱਡੀ ਦਾ ਰਸਤਾ ਜੋ ਰੋਡ ਸੀ, ਰੋਡ ਤਾਂ ਹੁਣ ਨਾ ਹੀ ਰਹਿ ਗਿਆ ਰੋਡ ਦਾ, ਕਿਉਂਕਿ ਇਹਦੇ ਵਿੱਚ ਥਾਂ ਥਾਂ ਘਾਰੇ ਪੈ ਚੁੱਕੇ ਆ। ਅੱਗੇ ਰਸਤਾ ਬੰਦ ਹੋਣ ਕਾਰਨ ਇੱਥੋਂ ਹੀ ਗੱਡੀ ਦੇ ਵਿੱਚੋਂ ਜੋ ਰਾਸ਼ਨ ਦੀਆਂ ਕਿੱਟਾਂ ਬਣੀਆਂ ਹੋਈਆਂ ਇਹਦੇ ਵਿੱਚ।
ਕੋਈ ਆਂਦਾ ਮੋਟਰਸਾਈਕਲ ਰੱਖ ਕੇ ਨਾ ਲੈ ਜੀ।
ਵਰਿੰਦਰ ਜੀ, ਕਿੰਨੀਆਂ ਆਈਟਮਾਂ ਇਹਦੇ ਵਿੱਚ?
ਸਰ ਜੀ, ਇਹਦੇ ਘਰੇਲੂ ਜ਼ਰੂਰਤਾਂ ਟੋਟਲੀ ਸਮਾਨ ਹੈ ਜੀ।
ਘਰੇਲੂ ਜ਼ਰੂਰਤ ਦਾ ਸਾਰਾ ਸਮਾਨ।
ਦਾਲਾਂ ਨੇ, ਤੇਲ ਆ, ਲੂਣ ਮਿਰਚ ਸਭ ਹੈਗਾ, ਆਟਾ, ਆਟਾ ਸਭ ਕੁਝ ਹੈ ਜੀ।
ਇਹਦੇ 'ਚ ਜੀ ਨਾਲ ਆਪਾਂ ਆਲੂ ਤੇ ਪਿਆਜ਼ ਵੀ ਲਿਆਂਦੇ ਆ।
ਸਬਜ਼ੀ ਵੀ ਆ।
ਤੇ ਇਹਦੇ 'ਚ 12-14 ਤਰ੍ਹਾਂ ਦੀਆਂ ਚੀਜ਼ਾਂ ਨੇ।
12-14 ਤਰ੍ਹਾਂ ਦੀਆਂ ਚੀਜ਼ਾਂ ਇਹਦੇ ਵਿੱਚ। ਇਹ ਸਾਰਾ ਇੱਥੋਂ ਸਿਰ ਤੇ ਚੱਕ ਕੇ ਲਿਜਾਣੀਆਂ ਪੈਣਗੀਆਂ, ਕਿਉਂਕਿ ਅੱਗੇ ਨਹੀਂ ਵਹੀਕਲ ਜਾਂਦਾ।
ਕੁਝ ਢਾਣੀਆਂ ਤੋਂ ਫੋਨ ਆਇਆ ਜੀ, ਜਿਹਨਾਂ ਕੋਲ ਰਸਦ ਪਹੁੰਚੀ ਨਹੀਂ ਹਜੇ।
ਹਾਂ, ਤੇ ਉਹਨਾਂ ਢਾਣੀਆਂ ਤੋਂ ਫੋਨ ਆਇਆ ਸੀ ਵੀ ਸਾਡੇ ਕੋਲ ਰਸਦ ਅਜੇ ਤੱਕ ਨਹੀਂ ਆਇਆ, ਇਸ ਕਰਕੇ ਅਸੀਂ ਬਠਿੰਡੇ ਤੋਂ ਚੱਲ ਕੇ ਜਸਪਾਲ ਬੰਗੀ ਹੋਰੇ, ਇੱਧਰ ਮੁਕਤਸਰ ਵਾਲੇ ਪਵਨ ਜੀ ਤੇ
ਇਹ ਬਿਲਕੁਲ ਜੀ ਜਿਹੜਾ ਸਤਲੁਜ ਦੀ ਮਾਰ ਦੇ ਹੇਠ ਆਇਆ ਏਰੀਆ, ਉਹ ਹੀ ਕੈਂਡੀ ਵਾਲਾ, ਚਾਂਦੀ ਵਾਲਾ, ਇਹ ਬਿਲਕੁਲ ਆਪਾਂ ਸਤਲੁਜ ਦੇ ਨੇੜੇ, ਬਿਲਕੁਲ 1 ਕਿਲੋਮੀਟਰ ਦੇ ਦਾਇਰੇ ਦੇ
ਹਾਂ, ਸਤਲੁਜ ਤੇ ਇੱਕ ਪੌਣਾ ਕਿਲੋਮੀਟਰ ਦੇ ਅੱਗੇ ਇਹ ਸਾਡੀ ਡੈਮੋਕ੍ਰੇਟ ਟੀਚਰ ਫਰੰਟ ਦੇ
ਚੱਪਲ ਦਾ ਕਰੀਏ ਨਹੀਂ
ਜ਼ਿਲ੍ਹਾ ਪ੍ਰਧਾਨ
ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਦੇ ਮਲਕੀਤ ਸਿੰਘ ਹਰਾਜ ਤੇ ਸਰਬਜੀਤ ਭਾਵੜਾ, ਇਹਨਾਂ ਦੀ ਅਗਵਾਈ ਦੇ ਵਿੱਚ ਪਹਿਲਾਂ ਵੀ ਇਸ ਏਰੀਏ ਦੇ ਵਿੱਚ ਸੇਵਾ ਜੋ ਬਾਹਰੋਂ ਆਈ ਜਾਂ ਇਹਨਾਂ ਵੱਲੋਂ ਵੀ ਜੋ DTF ਵੱਲੋਂ ਕੀਤੀ ਗਈ, ਉਸ ਨੂੰ ਸਾਰੇ ਵੰਡਿਆ।
ਮਲਕੀਤ ਸਿੰਘ ਹਰਾਜ।
ਤੇ ਅੱਜ 12 ਦਿਨ ਹੋ ਗਿਆ, ਪਾਣੀ ਉਤਰ ਚੁੱਕਿਆ ਬਹੁਤ, ਪਰ ਫਿਰ ਵੀ ਅੱਜ ਗੱਡੀ ਨਹੀਂ ਅੱਗੇ ਜਾ ਰਹੀ। ਤੇ ਇਸ ਲਈ ਅੱਜ ਇਹ ਫੇਰ ਸਾਡੇ ਨਾਲ, ਦੇਖੋ ਪਾਣੀ ਦਾ ਵਹਾਅ ਅਜੇ ਵੀ
ਇੱਕ ਮੋਟਰਸਾਈਕਲ ਆਲੂ ਗੰਢੇ ਫੜਾਓ ਵੀਰੇ।
ਚੱਲ ਰਿਹਾ ਤੇ ਸਾਰੀ ਸੜਕ ਇਹ ਟੁੱਟ ਚੁੱਕੀ ਹੈ, ਬਰਬਾਦ ਹੋ ਚੁੱਕੀ ਹੈ।
ਟੁੱਟ ਚੁੱਕੀ ਹੈ ਪੂਰੀ ਤਰ੍ਹਾਂ ਜੀ ਕਿਤੇ। ਆ ਫਸਲ ਦੇਖ ਲਓ।
ਬੰਗੀ ਜੀ, ਕਿੱਦਾਂ ਲੱਗਦਾ?
ਹਾਂਜੀ,
ਤੁਸੀਂ ਏਰੀਆ ਦੇਖ ਕੇ ਆਏ ਹੋ, ਸਤਲੁਜ ਲੰਘ ਕੇ ਆਏ ਹੋ ਪਿੱਛੇ ਜੇ?
ਜਿੰਨਾ ਕੁ ਆਪਾਂ ਲੰਘ ਕੇ, ਜਿਹੜਾ ਆਪਾਂ ਏਰੀਆ ਜਿੱਥੇ ਲੰਘ ਰਹੇ ਹਾਂ ਜਾਂ ਲੰਘ ਕੇ ਆਏ ਜਾਂ ਜਿੱਥੇ ਆਪਾਂ ਖੜ੍ਹੇ ਹਾਂ ਜਾਂ ਜਿਹੜੇ ਪਿੰਡ ਜਾ ਰਹੇ ਹਾਂ, ਇੱਕ ਗੱਲ ਦੇਖੋ ਤੁਸੀਂ ਸਾਹਮਣੇ ਦੇਖੋ, ਇੱਧਰ ਪਾਸੇ ਦੇਖੋ ਜੀ, ਮਗਰਲੇ ਪਾਸੇ। ਤੇ ਫਸਲ ਲਗਭਗ ਝੋਨੇ ਦੀ, ਹਾਲਾਂਕਿ ਝੋਨਾ ਪੂਰਾ ਕੱਦ ਕਰ ਚੁੱਕਿਆ ਸੀ, ਝੋਨੇ ਦੇ ਉੱਤੋਂ ਦੀ ਪਾਣੀ ਫਿਰ ਗਿਆ ਤੇ ਬਹੁਤਾ ਝੋਨਾ ਤਾਂ ਬਰਬਾਦ ਹੀ ਹੋ ਗਿਆ। ਜਿੱਥੇ ਖੜ੍ਹਾ ਵੀ ਉਹ ਲਗਭਗ 20 ਜਾਂ 25% ਤੱਕ ਦੀ ਝੋਨਾ ਜਿਹੜਾ ਇਸ ਟਾਈਮ ਤੇ ਫਸਲ ਹੋਣ ਦੀ ਸੰਭਾਵਨਾ, ਜੇ ਕਿਤੇ ਖੜ੍ਹਾ ਵੀ ਹੈ ਤਾਂ ਕੋਈ 5-10%।
ਹੂੰ
ਤੇ ਪਿੰਡਾਂ ਦੇ ਘਰ ਢਹਿ ਪਏ ਆ। ਦੇਖੋ ਸਾਹਮਣੇ ਇੱਕ ਉਹ ਚਰਚ ਸੀ, ਉਹ ਡਿੱਗੀ ਪਈ, ਉਹ ਢਹਿ ਗਈ ਸਾਰੇ, ਕੰਧਾਂ ਡਿੱਗੀਆਂ ਪਈਆਂ। ਆਹ ਘਰ ਜਿਹੜੇ ਆਪਾਂ ਜਾ ਕੇ ਆਏ, ਇੱਥੇ 2-2 ਫੁੱਟ ਅੰਦਰ ਪਾਣੀ ਸੀ। ਤੇ ਜਿਹੜੇ ਆਪਾਂ ਪਿੰਡ ਜਾ ਰਹੇ ਉਸ ਤੋਂ ਵੀ ਅੱਗੇ ਬੁਰਾ ਹਾਲ ਆ। ਤੇ ਇਸ ਕਰਕੇ ਜਿਹੜਾ ਫਿਰੋਜ਼ਪੁਰ ਦਾ ਏਰੀਆ ਹਾਲਾਂਕਿ ਘੱਟ ਪ੍ਰਭਾਵਿਤ ਮੰਨਿਆ ਜਾਂਦਾ, ਪਰ ਫਿਰ ਵੀ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਲੋਕ ਆਰਥਿਕ ਤੌਰ ਤੇ ਪਤਾ ਨਹੀਂ ਹੁਣ ਕਿਵੇਂ ਸੰਭਲਣਗੇ। ਤੇ ਲੋਕ ਬਹੁਤ ਮਦਦ ਕਰਨ ਲਈ ਆ ਰਹੇ ਆ। ਸਾਥੀ ਦੇਖਿਆ ਟਰਾਲੀ ਯੂਪੀ, ਬਿਹਾਰ ਤੇ ਇੱਥੋਂ ਯੂਪੀ ਤੋਂ, ਰਾਜਸਥਾਨ ਦੇ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ। ਤੇ ਸਾਡੇ DTF ਦੇ ਸਾਥੀ ਲਗਾਤਾਰ ਜਿਹੜਾ ਸਹਾਇਤਾ ਲੋਕਾਂ ਤੱਕ ਪਹੁੰਚਾ ਰਹੇ ਨੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਫਸਲਾਂ ਬਰਬਾਦ ਹੋ ਗਈਆਂ, ਲੋਕਾਂ ਦੇ ਆਰਥਿਕ ਹਾਲਾਤ ਕਿੱਦਾਂ ਦੇ ਹੋਣਗੇ, ਦੇਖਣ ਵਾਲਾ ਟਾਈਮ ਹੋਊਗਾ।
ਇੱਕ ਹੋਰਾਂ ਤੋਂ ਗੇਟ, ਇੱਕ ਹੋਰਾਂ ਤੋਂ ਗੇਟ।
ਇੱਕ ਗੇਟ ਦੇ ਮੈਨੂੰ ਆਲੂ ਗੱਡੀ ਕੋਈ
ਕੱਲ ਨੂੰ।
ਲਈ।